ਜਮਾ ਸਸਤੇ ਰੇਟ ਆਪਾਂ ਅੱਜ ਵੀਡੀਓ 'ਚ ਲੈ ਕੇ ਪਹੁੰਚੇ ਹਾਂ ਜੀ। ਜਮਾ ਸਸਤੀ ਤਾਂ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ ਜੀ, ਜਮਾ ਸਸਤੀ ਆਪਾਂ ਇੱਕ scooty ਲੈ ਕੇ ਪਹੁੰਚੇ ਹਾਂ। ਹੋਰ ਵੀ ਕਈ ਮਸ਼ੀਨਰੀਆਂ ਨੇ, ਇੱਕੋ ਘਰ ਦੀ ਆਪਾਂ ਮਸ਼ੀਨਰੀਆਂ ਕਈ ਲੈ ਕੇ ਪਹੁੰਚੇ ਹਾਂ। ਗੱਲਬਾਤ ਸਾਰੀ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਜੇ ਤੁਹਾਡੇ ਕੋਲੇ ਗੱਡੀ ਹੈ, ਮੋਟਰਸਾਈਕਲ ਹੈ, ਘਰ ਹੈ, ਕੋਠੀ ਹੈ, ਮਕਾਨ ਹੈ, ਵੇਚਣਾ ਤੁਸੀਂ ਚਾਹੁੰਦੇ ਹੋ ਜੀ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਜਮਾ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦੇਵਾਂਗੇ ਜੀ। ਪਹਿਲੀ ਗੱਡੀ ਆਪਾਂ ਜਿਹੜੀ ਲੈ ਕੇ ਪਹੁੰਚੇ ਹਾਂ swift V D I, ਤੀਜੇ ਨਾਮ ਹੈ ਜੀ ਗੱਡੀ ਇਹ, ਦੋ ਹਜ਼ਾਰ ਅੱਠ ਮਾਡਲ ਮਾਲਕ ਨੇ ਗੱਡੀ ਦੱਸੀ ਹੈ, ਦੋ ਹਜ਼ਾਰ ਉਨੱਤੀ ਤੱਕ ਪਾਸਿੰਗ ਹੈ ਜੀ। A B S ਬ੍ਰੇਕਾਂ 'ਚ ਗੱਡੀ ਇਹ, ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ, ਪੂਰੀ ਸੋਹਣੀ ਹੈ ਜੀ। ਪੰਜਾਬ ਨੰਬਰ ਹੈ, ਬੰਪਰ ਵੀ ਵਧੀਆ ਪਏ ਨੇ, ਗੱਡੀ ਦੀ ਬਾਡੀ ਲਾਈਨ ਵੀ ਸੋਹਣੀ ਹੈ, ਅੰਦਰੋਂ ਵੀ ਗੱਡੀ ਸੋਹਣੀ ਹੈ, ਚਲਾਉਣ 'ਚ ਵੀ ਕਮੀ ਕੋਈ ਨਹੀਂ ਹੈਗੀ, ਕਾਗਜ਼ ਵੀ ਸਾਰੇ ਪੂਰੇ ਮਿਲ ਜਾਣਗੇ, ਏਰੀਆ ਵੀ ਪੂਰਾ ਵਧੀਆ ਸੀ, ਸੁਨਾਮ ਚੀਮਾ ਇਹਨਾਂ ਦਾ ਏਰੀਆ ਸੀ। ਇੱਕ ਲੱਖ ਪੈਂਹਠ ਹਜ਼ਾਰ ਰੁਪਈਆ ਮਾਲਕ ਨੇ ਡਿਮਾਂਡ ਵੀ ਵਧੀਆ ਦੱਸੀ ਹੈ ਜੀ। ਬਾਕੀ ਕਹਿੰਦੇ ਸੀਗੇ ਮਾਲਕ ਵੀ ਮੌਕੇ ਤੇ ਰੇਟ ਕਰ ਲਾਂਗੇ। ਜਿਹਨੂੰ ਵੀ ਗੱਡੀ ਪਸੰਦ ਆਉਂਦੀ ਹੈ ਜੀ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ। ਕਿਸੇ ਨੇ ਗੱਡੀ ਚਲਾ ਕੇ ਦੇਖਣੀ ਹੈ ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖਣੀ ਹੋਈ ਸਟਾਰਟ ਕਰਕੇ ਵੀ ਦੇਖ ਸਕਦੇ ਹੋ। ਤੇ ਜਿਨ੍ਹਾਂ ਦੀ ਗੱਡੀ ਹੈ, ਮਾਲਕ ਜਿਹੜੇ ਆਪ ਨੇ, ਉਹਨਾਂ ਦਾ ਮੋਬਾਈਲ ਨੰਬਰ ਸਕਰੀਨ ਤੇ ਹੈ ਜੀ, ਸਤਾਨਵੇਂ ਸੱਤ ਸੌ ਪਚਾਨਵੇਂ ਤੀਹ ਚਾਰ ਸੌ ਤਰਤਾਲੀ। ਕਰੋ ਜੀ ਗੱਲਬਾਤ ਜਿਹੜੀ ਵੀ ਕਰਨੀ ਹੋਈ। ਨੰਬਰ ਸੈਕਿੰਡ ਤੇ ਆਪਾਂ ਜਿਹੜੀ ਗੱਡੀ ਲੈ ਕੇ ਪਹੁੰਚੇ ਹਾਂ, ਚੈੱਕ ਕਰੋ ਜੀ, swift ਟੌਪ ਮਾਡਲ ਗੱਡੀ ਹੈ ਜੀ, ਨਵੀਂ ਸ਼ੇਪ 'ਚ ਹੈ, ਨਵੀਂ ਗੱਡੀ ਹੈ, ਚੱਲੀ ਬਹੁਤ ਘੱਟ ਹੋਈ ਹੈ। ਮਾਲਕ ਨੇ ਦੱਸਿਆ ਕੁੱਲ ਛੇ ਹਜ਼ਾਰ ਕਿਲੋਮੀਟਰ ਗੱਡੀ ਚੱਲੀ ਹੋਈ ਹੈ ਲੈਣ ਤੋਂ ਬਾਅਦ। swift V X I model ਹੈ ਜੀ, ਦੋ ਹਜ਼ਾਰ ਤੇਈ 'ਚ ਮਾਲਕ ਨੇ ਲੈਤੀ ਸੀਗੀ, ਪਹਿਲੇ ਨਾਮ ਹੈ ਜੀ, ਇੱਕ ਹੱਥ ਗੱਡੀ ਚੱਲੀ ਹੋਈ ਹੈ ਤੇ ਪੰਜਾਬ ਨੰਬਰ ਹੈ। ਰੰਗ ਤੁਸੀਂ ਚੈੱਕ ਕਰ ਹੀ ਸਕਦੇ ਹੋ ਜੀ, ਕੰਡੀਸ਼ਨ ਤੁਸੀਂ ਦੇਖੋ ਜੀ, ਬਹੁਤ ਵਧੀਆ ਸੋਹਣੀ ਗੱਡੀ ਆਪਾਂ ਨੂੰ ਦੇਖਣ ਨੂੰ ਮਿਲੂਗੀ। ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ, ਮਾਲਕ ਦੇ ਘਰੇ ਖੜੀ ਹੈ, ਮਾਲਕ ਦੀ ਪਰਸਨਲ ਗੱਡੀ ਹੈ ਜੀ ਇਹ, ਅਜਨਾਲੇ ਖੜੀ ਹੈ, ਅੰਮ੍ਰਿਤਸਰ ਡਿਸਟ੍ਰਿਕਟ ਇਹਨਾਂ ਨੂੰ ਲੱਗਦੀ ਹੈ ਜੀ। ਬਾਕੀ ਡਿਮਾਂਡ ਦੀ ਗੱਲ ਕਰੀਏ ਤਾਂ ਮਾਲਕ ਨੇ ਛੇ ਲੱਖ ਪਚਾਨਵੇਂ ਹਜ਼ਾਰ ਰੁਪਈਆ ਮਾਲਕ ਨੇ ਇੱਕ ਡਿਮਾਂਡ ਕੀਤੀ ਹੈ। ਮਾਲਕ ਕਹਿੰਦੇ ਸੀਗੇ ਵੀ ਮੌਕੇ ਤੇ ਰੇਟ ਮੁਕਾ ਲਾਂਗੇ ਜੀ। ਜਿਹਨੂੰ ਵੀ ਗੱਡੀ ਪਸੰਦ ਆਉਂਦੀ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾ ਕੇ ਦੇਖੋ ਜੀ, ਸਟਾਰਟ ਕਰਕੇ ਦੇਖੋ, ਤੋਰ ਕੇ ਦੇਖੋ, ਪੂਰੀ ਤਸੱਲੀ ਤੁਸੀਂ ਮਾਲਕ ਦੇ ਘਰੇ ਜਾ ਕੇ ਕਰ ਸਕਦੇ ਹੋ। ਬਾਕੀ ਰੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ ਜੀ, ਘੱਟ ਵੱਧ ਕੀਤਾ ਜਾਊਗਾ। ਅਠਾਨਵੇਂ ਇੱਕ ਸੌ ਪੰਤਾਲੀ ਤਿਰਾਨਵੇਂ ਦੋ ਸੌ ਇਕਵੰਜਾ ਮਾਲਕ ਦਾ ਨੰਬਰ ਹੈ ਜੀ, ਜਿਨ੍ਹਾਂ ਦੀ ਗੱਡੀ ਹੈ ਕਰੋ ਜੀ ਗੱਲਬਾਤ। ਤੇ ਜਿੰਨੇ ਤੁਸੀਂ ਦੇਖ ਲਓ ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਓ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਤੁਹਾਡੇ ਕੋਲ ਵੀ ਗੱਡੀ ਹੈ, ਮੋਟਰਸਾਈਕਲ ਹੈ, ਘਰ ਹੈ, ਕੋਠੀ ਹੈ, ਮਕਾਨ ਹੈ, ਵੇਚਣਾ ਤੁਸੀਂ ਚਾਹੁੰਦੇ ਹੋ ਜੀ, ਆਪਣੇ ਕੋਲੇ ਭੇਜੋ ਵੀਡੀਓ ਜਾਣਕਾਰੀ ਫੋਟੋਆਂ, ਫ੍ਰੀ ਦੇ ਵਿੱਚ ਆਪਾਂ ਐਡ ਲਾ ਦਾਂਗੇ ਜੀ। ਤੇ ਹੁਣ ਆਪਾਂ ਇੱਕੋ ਘਰ ਦੀਆਂ ਦੋ ਮਸ਼ੀਨਰੀਆਂ ਲੈ ਕੇ ਪਹੁੰਚੇ ਹਾਂ ਜੀ। ਇੱਕ ਤਾਂ ਮਾਲਕ ਨੇ mahindra ਸੁਪਰੋ ਭੇਜਿਆ ਗਾ ਆਪਣੇ ਕੋਲੇ, ਜਿਵੇਂ ਕਿ ਛੋਟਾ ਹਾਥੀ ਹੁੰਦਾ ਸੀ ਉਵੇਂ ਦਾ ਜੀ, ਤੇ ਇੱਕ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ। ਇੱਕੋ ਘਰ ਦੀਆਂ ਦੋਵੇਂ ਮਸ਼ੀਨਰੀਆਂ ਨੇ, ਬਹੁਤ ਵਧੀਆ ਨਵੀਆਂ ਮਸ਼ੀਨਰੀਆਂ ਨੇ।
ਤੇ ਜਿਹੜਾ ਛੋਟਾ ਹਾਥੀ ਹੈ ਜੀ ਇਹ, ਮਤਲਬ ਕਿ ਸੁਪਰ ਹੈ, ਇਹਦੀ ਆਪਾਂ ਗੱਲ ਕਰਦੇ ਹਾਂ। ਦੋ ਹਜ਼ਾਰ ਵੀਹ ਮਾਡਲ, ਦਸੰਬਰ ਮਹੀਨਾ ਸੀ, ਮਾਲਕ ਨੇ ਜਮਾ ਨਵਾਂ ਲੈਤਾ ਸੀਗਾ, ਚੱਲਿਆ ਬਹੁਤ ਘੱਟ ਹੋਇਆ ਸੀ। ਕੁੱਲ ਮਾਲਕ ਕਹਿੰਦੇ ਨੇ ਚੌਂਤੀ ਹਜ਼ਾਰ ਇਹ ਚੱਲਿਆ ਹੋਇਆਗਾ ਤੇ ਤਿੰਨ ਲੱਖ ਚਾਲੀ ਹਜ਼ਾਰ ਰੁਪਇਆ ਮਾਲਕ ਨੇ ਇੱਕ ਡਿਮਾਂਡ ਕਹੀ ਆ ਜੀ। ਬਾਕੀ ਬਿਲਕੁਲ ਨਵਾਂ ਪਿਆਗਾ, ਕਾਗਜ਼ ਸਾਰੇ ਪੂਰੇ ਮਿਲ ਜਾਣਗੇ, ਚਲਾਉਣ 'ਚ ਪੂਰਾ ਵਧੀਆ, ਪੰਜਾਬ ਨੰਬਰ ਦਾ ਹੈਗਾ, ਨਾ ਤਾਂ ਕੋਈ ਕਮੀ ਪੇਸ਼ੀ ਹੈ, ਨਾ ਕੋਈ ਲੱਗਿਆ ਵੱਜਿਆ, ਨਾ ਕੋਈ ਐਕਸੀਡੈਂਟਡ ਹੈ। ਟਾਇਰ ਬਿਲਕੁਲ ਨਵੇਂ ਨੇ, ਅੰਦਰੋਂ ਬਹੁਤ ਵਧੀਆ ਆਪਾਂ ਨੂੰ ਮਿਲ ਜੂ ਕੈਬਨ ਵਗੈਰਾ, ਨਾ ਕੋਈ ਗਲਾਵਟ, ਨਾ ਕੋਈ ਐਕਸੀਡੈਂਟਡ, ਨਾ ਕੋਈ ਕਮੀ ਪੇਸ਼ੀ, ਵਧੀਆ ਆਪਾਂ ਨੂੰ ਮਿਲੂਗਾ ਜੀ। ਕੋਈ ਜਾ ਕੇ ਦੇਖਣਾ ਜੇ ਚਾਹੁੰਦਾ ਹੈਗਾ ਤਾਂ ਜਾ ਕੇ ਦੇਖ ਵੀ ਸਕਦੇ ਹੋ ਜੀ। ਕੋਈ ਗੱਲ ਕਰਨੀ ਹੈ, ਮਾਲਕ ਦਾ ਨੰਬਰ ਤੁਹਾਨੂੰ ਸਕਰੀਨ ਤੇ ਮਿਲ ਜੂਗਾ, ਗੱਲਬਾਤ ਵੀ ਤੁਸੀਂ ਆਪ ਕਰ ਸਕਦੇ ਹੋ ਜੀ। ਤੇ ਮਾਲਕ ਦਾ ਏਰੀਆ ਹੈਗਾ ਜੀ ਨਵਾਂ ਸ਼ਹਿਰ, ਕੋਈ ਜਾ ਕੇ ਦੇਖਣਾ ਚਾਹੁੰਦਾ ਜੀ ਨਵਾਂ ਸ਼ਹਿਰ ਏਰੀਆ 'ਚ ਇਹ ਮਿਲ ਜੂਗਾ। ਤੇ ਜਿਹੜੀ ਗੱਡੀ ਹੈ ਜੀ ਉਹਦੀ ਆਪਾਂ ਗੱਲਬਾਤ ਕਰਦੇ ਹਾਂ ਜੀ। ਹੁਣ ਜਿਹੜੀ ਗੱਡੀ ਹੈ ਜੀ, ਗੱਡੀ ਹੈ maruti ਅੱਠ ਸੌ, ਦੋ ਹਜ਼ਾਰ ਸੱਤ ਮਾਡਲ ਹੈ ਜੀ ਤੇ ਦੋ ਹਜ਼ਾਰ ਉਨੱਤੀ ਤੱਕ ਇਹਦੀ ਪਾਸਿੰਗ ਹੈ ਜੀ। ਟਾਇਰ ਆਪਾਂ ਨੂੰ ਪੂਰੇ ਵਧੀਆ ਮਿਲ ਜਾਣਗੇ ਤੇ ਆਪਾਂ ਨੂੰ ਬੈਟਰੀ ਬਿਲਕੁਲ ਨਵੀਂ ਮਿਲੂਗੀ ਤੇ ਇੰਜਣ ਗੇਅਰ ਪੂਰਾ ਵਧੀਆ ਸੀ, ਜ਼ੀਰੋ ਪੁਆਇੰਟ ਦੋ ਵਾਲਾ ਇੰਜਣ ਇਹਦਾ ਆਪਾਂ ਨੂੰ ਮਿਲੂਗਾ ਜੀ। ਤੇ ਨਵਾਂ ਸ਼ਹਿਰ ਏਰੀਆ ਸੀ। ਫੋਟੋਆਂ 'ਚ ਦੋ ਚੀਜ਼ਾਂ ਚੱਲ ਰਹੀਆਂ ਸੀ, ਇੱਕ ਤਾਂ maruti ਅੱਠ ਸੌ ਗੱਡੀ ਚੱਲ ਰਹੀ ਸੀ, ਇੱਕ ਇਹ ਸੁਪਰੋ ਚੱਲ ਰਿਹਾ। ਦੋਵੇਂ ਮਸ਼ੀਨਰੀਆਂ ਇੱਕੋ ਘਰੇ ਇੱਕੋ ਮਾਲਕ ਦੀਆਂ, ਨਵਾਂ ਸ਼ਹਿਰ ਮਾਲਕ ਦਾ ਏਰੀਆ ਸੀ। ਤੇ ਡਿਮਾਂਡ ਦੀ ਗੱਲ ਕਰੀਏ, ਇੱਕ ਲੱਖ ਦਸ ਹਜ਼ਾਰ ਰੁਪਿਆ ਡਿਮਾਂਡ ਕੀਤੀ ਹੈ ਗੱਡੀ ਦੀ। ਬਾਕੀ ਕਹਿੰਦੇ ਸੀਗੇ ਮਾਲਕ ਮੌਕੇ ਤੇ ਕਰ ਲਾਂਗੇ। ਤੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਸੀ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਵੀ ਸਕਦੇ ਹੋ। ਬਾਕੀ ਗੱਡੀ ਦੀ ਬਾਡੀ ਲਾਈਨ ਚੈੱਕ ਕਰ ਲਓ ਜੀ, ਗੱਡੀ ਚੈੱਕ ਕਰੋ, ਬੋਰਨੇਟ ਤੋਂ ਲੈ ਕੇ ਬੰਪਰ ਤੋਂ ਲੈ ਕੇ ਵਧੀਆ ਆਪਾਂ ਨੂੰ ਗੱਡੀ ਦੇਖਣ ਨੂੰ ਮਿਲੂਗੀ। ਅੰਦਰੋਂ ਬਹੁਤ ਵਧੀਆ ਜੀ, ਸੋਹਣੀ ਗੱਡੀ ਆਪਾਂ ਨੂੰ ਦੇਖਣ ਨੂੰ ਮਿਲੂਗੀ। ਬਾਕੀ ਮਾਲਕ ਕਹਿੰਦੇ ਸੀਗੇ ਵੀ ਰੇਟ ਕਰ ਲਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਕੋਈ ਜਾ ਕੇ ਦੇਖਣਾ ਚਾਹੁੰਦਾ ਤਾਂ ਨਵਾਂ ਸ਼ਹਿਰ ਮਾਲਕ ਦਾ ਏਰੀਆ ਸੀ, ਗੱਡੀ ਨੂੰ ਜਾ ਕੇ ਦੇਖ ਸਕਦੇ ਹੋ, ਸੁਪਰੋ ਜਾ ਕੇ ਦੇਖ ਸਕਦੇ ਹੋ। ਇੱਕੋ ਹੀ ਨੰਬਰ ਹੈ ਜੀ ਮਾਲਕ ਦਾ, ਨੰਬਰ ਤੁਸੀਂ ਨੋਟ ਕਰ ਹੀ ਲਿਆ, ਚੁਰਾਨਵੇਂ ਛੇ ਸੌ ਤੀਹ ਉਨੱਤੀ ਤਿੰਨ ਸੌ ਪੈਂਤੀ। ਦੋਵੇਂ ਮਸ਼ੀਨਰੀਆਂ ਬਾਰੇ ਜਾਣਕਾਰੀ ਲੈਣੀ ਹੈ, ਦੋਵੇਂ ਮਸ਼ੀਨਰੀਆਂ ਬਾਰੇ ਵੀ ਜਾਣਕਾਰੀ ਲੈ ਸਕਦੇ ਹੋ। ਜੇ ਇਕੱਲੀ ਇੱਕ ਚੀਜ਼ ਖਰੀਦਣੀ ਹੈ, ਜਿਵੇਂ ਕਿ maruti ਅੱਠ ਸੌ ਗੱਡੀ ਜਾਂ ਫਿਰ ਸੁਪਰੋ, ਕੱਲੀ ਕੱਲੀ ਮਸ਼ੀਨਰੀ ਵੀ ਖਰੀਦ ਸਕਦੇ ਹੋ ਜੀ। ਜੇ ਦੋਵੇਂ ਚੀਜ਼ਾਂ ਖਰੀਦਣੀਆਂ ਦੋਵੇਂ ਵੀ ਖਰੀਦ ਸਕਦੇ ਹੋ, ਉਹ ਤੁਹਾਡੀ ਇੱਛਾ ਜੀ। ਗੱਲ ਕਰਾਂਗੇ ਜੀ ਆਪਾਂ ਹੁਣ scooty ਦੀ। ਇੱਕ ਆਪਣੇ ਕੋਲੇ scooty ਇਹ ਪਹੁੰਚੀ ਹੈ, ਚੈੱਕ ਕਰੋ ਜੀ, ਦੋ ਹਜ਼ਾਰ ਇੱਕੀ ਮਾਡਲ ਹੈ, ਕਾਲੇ ਰੰਗ ਦੀ ਹੈ ਜੀ ਤੇ ਐਕਟਿਵਾ ਇਹ scooty ਹੈਗੀ, ਨਵੀਂ ਹੈ ਬਿਲਕੁਲ ਤੇ ਇੱਕੀ ਮਾਡਲ ਹੈ, ਟਾਇਰ ਨਵੇਂ ਨੇ, ਪੰਜਾਬ ਨੰਬਰ ਹੈ ਜੀ, ਸੋਹਣੀ scooty ਇਹ। ਜੇ ਜਾ ਕੇ ਦੇਖਣਾ ਚਾਹੁੰਦੇ ਹੋ ਜੀ ਜਾ ਕੇ ਵੀ ਦੇਖ ਸਕਦੇ ਹੋ। ਬਾਕੀ ਰੇਟ ਮਾਲਕ ਨੇ ਪਚਵੰਜਾ ਹਜ਼ਾਰ ਰੁਪਇਆ ਇੱਕ ਡਿਮਾਂਡ ਕੀਤੀ ਹੈ। ਮਾਲਕ ਕਹਿੰਦੇ ਸੀਗੇ ਮੌਕੇ ਤੇ ਰੇਟ ਕਰ ਲਾਂਗੇ, ਪਚਵੰਜਾ ਹਜ਼ਾਰ ਦੇ ਵਿੱਚੋਂ ਰੇਟ ਕੀਤਾ ਜਾਊਗਾ। ਕਾਗਜ਼ ਪੱਤਰ ਸਾਰੇ ਪੂਰੇ ਮਿਲ ਜਾਣਗੇ ਜੀ। ਜਦੋਂ ਤੁਸੀਂ ਜਾ ਕੇ ਦੇਖੋਗੇ scooty ਨੂੰ ਤੁਹਾਨੂੰ ਪਸੰਦ ਆਊਗੀ। ਬਾਕੀ ਇੰਜਣ ਪੂਰਾ ਵਧੀਆ ਜੀ, ਨਾ ਕੋਈ ਕੰਮ ਭਾਲਦੀ ਆ, ਬੈਟਰੀ ਪੂਰੀ ਵਧੀਆ, ਮਾੜੇ ਜਿਹੇ ਸੈਲਫ ਨਾਲ scooty ਸਟਾਰਟ ਹੋ ਜਾਂਦੀ ਆ। ਬਾਕੀ ਰੇਟ ਕੀਤਾ ਜਾਊਗਾ, ਮਾਲਕ ਦਾ ਨੰਬਰ ਸਕਰੀਨ ਤੇ ਹੈ ਜੀ, ਨੱਬੇ ਜ਼ੀਰੋ ਜ਼ੀਰੋ ਪੰਜ ਤੇ ਬੱਤੀ ਸੱਤ ਸੌ ਗਿਆਰਾਂ। ਗੱਲ ਕਰਨੀ ਹੈ ਕਿਸੇ ਵੀ ਤਰ੍ਹਾਂ ਦੀ ਗੱਲ ਕਰ ਸਕਦੇ ਹੋ। ਇਹ ਤਾਂ ਹੋ ਗਈ ਜੀ ਪੈਟਰੋਲ ਵਾਲੀ scooty. ਇੱਕ ਆਪਣੇ ਕੋਲੇ ਬੈਟਰੀ ਵਾਲੀ scooty ਵੀ ਮਾਲਕ ਨੇ ਭੇਜੀ ਹੋਈ ਹੈ, ਪੰਜ ਬੈਟਰੀਆਂ ਵਾਲੀ ਹੈ ਜੀ ਇਹ, ਜਿਹੜੀ ਤੁਸੀਂ ਫੋਟੋਆਂ 'ਚ ਦੇਖ ਰਹੇ ਹੋ। scooty ਪੂਰੀ ਵਧੀਆ ਇਹ, ਅੱਠ ਕੁ ਮਹੀਨੇ ਹੋਏ ਨੇ ਹਲੇ ਸਕੂਟਰੀ ਲੈਤੀ ਨੂੰ। ਤੇਈ ਹਜ਼ਾਰ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਬਿੱਲ ਵਗੈਰਾ ਸਾਰਾ ਕੁਝ ਨਾਲ ਮਿਲ ਜੂਗਾ ਤੇ ਸਾਰਾ ਕੁਝ ਵਧੀਆ ਹੈਗਾ। scooty ਨਾ ਤਾਂ ਕੋਈ ਟੁੱਟੀ ਭੱਜੀ ਹੈ, ਨਾ ਕੋਈ ਕਿਸੇ ਪਾਸੋਂ ਕਮੀ ਪੇਸ਼ੀ ਹੈ, ਵਧੀਆ scooty ਹੈ ਜੀ। ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਜਾ ਕੇ ਵੀ ਦੇਖ ਸਕਦੇ ਹੋ। ਗੱਲ ਕਰਨੀ ਹੈ ਕਿਸੇ ਵੀ ਤਰ੍ਹਾਂ ਦੀ ਗੱਲ ਵੀ ਕਰ ਸਕਦੇ ਹੋ ਜੀ। ਬਾਕੀ ਤੇਈ ਹਜ਼ਾਰ ਰੁਪਈਆ ਇੱਕ ਡਿਮਾਂਡ ਮਾਲਕ ਨੇ ਕਹੀ ਹੈ, ਕੋਈ ਰੇਟ ਫਿਕਸ ਨਹੀਂ ਹੈਗਾ, ਮੌਕੇ ਤੇ ਕੀਤਾ ਜਾਊਗਾ ਰੇਟ। ਬਾਕੀ ਅੱਠ ਮਹੀਨੇ ਹੋਏ ਨੇ ਹਲੇ ਚਲਾਈ ਨੂੰ ਜੀ, ਆਈ ਨੂੰ। ਤੇ ਮਾਲਕ ਦਾ ਨੰਬਰ ਚੁਰਾਸੀ ਤਿੰਨ ਸੌ ਤਿਹੱਤਰ ਜ਼ੀਰੋ ਜ਼ੀਰੋ ਪੰਜ ਸੌ ਸਤਾਰਾਂ, ਕਰੋ ਜੀ ਗੱਲ। ਤੇ ਗੱਲ ਕਰਾਂਗੇ ਜੀ ਆਪਾਂ, ਆਪਣੇ ਕੋਲੇ ਇੱਕ ਗੱਡੀ ਪਹੁੰਚੀ ਆ ਸੈਂਟਰੋ, ਕੁੱਲ ਪੰਜਾਹ ਹਜ਼ਾਰ ਰੁਪਈਆ ਮਾਲਕ ਨੇ ਇੱਕ ਡਿਮਾਂਡ ਕਹੀ ਹੈ ਜੀ। ਮਾਲਕ ਕਹਿੰਦੇ ਸੀਗੇ ਰੇਟ ਕਰ ਲਾਂਗੇ ਜੀ, ਪੰਜਾਹ ਹਜ਼ਾਰ ਦੇ ਵਿੱਚੋਂ ਰੇਟ ਕੀਤਾ ਜਾਊਗਾ। ਸੱਤਰ ਪਚੱਤਰ ਪੈਸੇ ਟਾਇਰ ਨੇ, ਦੋ ਟਾਇਰਾਂ ਦੀ ਕੰਡੀਸ਼ਨ ਹੈ ਜੀ ਤੇ ਦੋ ਟਾਇਰ ਅੱਧੇ ਨੇ। ਪੰਜਾਹ ਹਜ਼ਾਰ ਰੁਪਈਆ ਡਿਮਾਂਡ ਹੈ। ਫਤਿਹਾਬਾਦ ਖੜੀ ਹੈ ਗੱਡੀ ਇਹ, ਪੰਜ ਮਾਡਲ ਹੈ, ਸੋਹਣੀ ਹੈ ਜੀ ਗੱਡੀ ਇਹ। ਬਾਕੀ ਤੁਸੀਂ ਸਾਰਾ ਕੁਝ ਚੈੱਕ ਕਰ ਹੀ ਲਿਆ। ਹਰਿਆਣਾ ਨੰਬਰ ਦੀ ਹੈ, ਸਿਲਵਰ ਰੰਗ ਹੈ, ਮਾਲਕ ਦੀ ਘਰ ਦੀ ਗੱਡੀ ਹੈ ਜੀ। ਤੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਜਾ ਕੇ ਵੀ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖਣੀ ਹੈ ਸਟਾਰਟ ਕਰਕੇ ਦੇਖ ਲਿਓ ਜੀ। ਪੂਰੀ ਤਸੱਲੀ ਤੁਸੀਂ ਮਾਲਕ ਦੇ ਘਰੇ ਜਾ ਕੇ ਕਰ ਸਕਦੇ ਹੋ। ਬਾਕੀ ਕੱਲੀ ਕੱਲੀ ਚੀਜ਼ ਤੁਹਾਨੂੰ ਦੱਸ ਹੀ ਦਿੱਤੀ ਜੀ। ਵਧੀਆ ਲੱਗੀ ਹੈ ਜੀ ਗੱਡੀ, ਪਸੰਦ ਆਈ ਹੈ, ਸਾਰੀਆਂ ਮਸ਼ੀਨਰੀਆਂ ਤੁਹਾਨੂੰ ਵਧੀਆ ਲੱਗੀਆਂ ਜੀ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਤੇ ਸੈਂਟਰੋ ਗੱਡੀ ਖਰੀਦਣਾ ਚਾਹੁੰਦੇ ਹੋ ਜਾਂ ਕੋਈ ਵੀ ਗੱਡੀ ਖਰੀਦਣਾ ਚਾਹੁੰਦੇ ਹੋ, ਮਾਲਕ ਦਾ ਨੰਬਰ ਸਕਰੀਨ ਤੇ ਆਪਾਂ ਦੇ ਹੀ ਦਿੱਤਾ ਹਰੇਕ ਮਸ਼ੀਨਰੀ ਦੇ ਮਾਲਕ ਦਾ, ਤੇ ਗੱਲਬਾਤ ਸਿੱਧੀ ਮਾਲਕ ਨਾਲ ਤੁਸੀਂ ਆਪ ਹੀ ਕਰ ਲਿਓ ਜੀ। ਤੇ ਅਗਲੀ ਵੀਡੀਓ ਵਾਸਤੇ ਕਮੈਂਟ ਕਰਨਾ ਨਾ ਭੁੱਲਿਓ ਜੀ। ਤੇ ਤੁਸੀਂ ਵੀ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੋਈ ਵੀ ਗੱਡੀ ਹੈ, ਮੋਟਰਸਾਈਕਲ ਹੈ, ਬੁਲਟ ਹੈ, ਕੋਈ ਵੀ ਗੱਡੀ ਹੈ ਜੀ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ ਫ੍ਰੀ ਚ ਆਪਾਂ ਐਡ ਲਾ ਦਾਂਗੇ ਜੀ। ਤੇ ਨਾਲ ਦੀ ਨਾਲ ਜੇ ਤੁਹਾਡੇ ਕੋਲੇ ਘਰ, ਕੋਠੀ, ਮਕਾਨ ਹੈ, ਉਹਦੀ ਐਡ ਵੀ ਤੁਸੀਂ ਕਰਵਾਉਣੀ ਹੈ, ਉਹ ਵੀ ਤੁਸੀਂ ਭੇਜ ਸਕਦੇ ਹੋ, ਉਹਦੀ ਐਡ ਵੀ ਆਪਾਂ ਫ੍ਰੀ 'ਚ ਹੀ ਕਰਾਂਗੇ ਜੀ।